ਨਾਲ ਜਾਣਾ, ਮੈਨੂੰ ਮਾਰੇ ਜੱਫੀ ਪਾ ਲੈਣ ਦੇ, ਉਹ ਮੈਨੂੰ ਜੱਫੀ ਪਾ।
ਸ਼ਹੀਦੀ ਦਿਹਾੜਿਆਂ ਦੇ ਦੌਰਾਨ ਇੱਕ ਤੋਂ ਬਾਅਦ ਇੱਕ ਅਜਿਹੇ ਕਈ ਮਾੜੇ ਹਾਦਸੇ ਹੋ ਰਹੇ ਨੇ, ਜਿਸ ਦੇ ਵਿੱਚ ਜਵਾਨ ਮੁੰਡਿਆਂ ਦੀ ਜਾਨ ਜਾ ਰਹੀ ਹੈ। ਇੱਕ ਮੁੰਡਾ ਜਿੱਥੇ ਲੰਗਰ ਦੀ ਸੇਵਾ ਕਰਦਾ ਹੋਇਆ ਕਰੰਟ ਦੀ ਚਪੇਟ ਦੇ ਵਿੱਚ ਆਪਣੀ ਜਾਨ ਗਵਾ ਬੈਠਾ, ਉਸ ਦੇ ਮਾਪਿਆਂ ਨੂੰ ਤਾਂ ਯਕੀਨ ਹੀ ਨਹੀਂ ਹੋਇਆ ਕਿ ਚੰਗਾ ਭਲਾ ਮੁੰਡਾ ਸੇਵਾ ਕਰਨ ਗਿਆ ਅਤੇ ਮਿੰਟਾਂ ਦੇ ਵਿੱਚ ਪਤਾ ਲੱਗਦਾ ਹੈ ਕਿ ਉਹ ਮੁੱਕ ਚੁੱਕਿਆ ਹੈ। ਉਸ ਦੇ ਜਾਣ ਮਗਰੋਂ ਉਸ ਦੇ ਪਿਤਾ ਦਾ ਰੋ ਰੋ ਬੁਰਾ ਹਾਲ ਹੈ, ਜੋ ਕਿ ਇਹੀ ਆਖ ਰਹੇ ਸੀ ਕਿ ਮੈਨੂੰ ਵੀ ਮੇਰੇ ਪੁੱਤ ਦੇ ਨਾਲ ਹੀ ਚਲੇ ਜਾਣ ਦੇਵੋ। ਸ਼ਹੀਦੀ ਦਿਹਾੜੇ ਮੌਕੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੀ ਸੰਗਤ ਦੇ ਨਾਲ ਵੀ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਤੇਜ਼ ਰਫ਼ਤਾਰ ਦੇ ਨਾਲ ਆ ਰਹੇ ਟਰੈਕਟਰ ਟਰਾਲੀ ਦੀ ਇੱਕ ਟਰਾਲੇ ਦੇ ਨਾਲ ਟੱਕਰ ਹੋ ਗਈ ਅਤੇ ਇਸ ਦੇ ਵਿੱਚ ਵੀ ਦੋ ਨੌਜਵਾਨਾਂ ਦੀ ਜਾਨ ਚਲੀ ਗਈ। ਮ੍ਰਿਤਕਾਂ ਦੀ ਪਛਾਣ ਅਵਤਾਰ ਸਿੰਘ ਉਰਫ ਤਾਰੂ ਉਮਰ ਬੱਤੀ ਸਾਲ ਅਤੇ ਸੁਰਿੰਦਰ ਸਿੰਘ ਉਮਰ ਮਹਿਜ਼ ਪੰਦਰਾਂ ਸਾਲ ਦੇ ਵਜੋਂ ਕੀਤੀ ਗਈ ਹੈ। ਇਹ ਮ੍ਰਿਤਕ ਹਲਕਾ ਖੇਮਕਰਨ ਦੇ ਪਿੰਡ ਭਗਵਾਨਪੁਰਾ ਦੇ ਰਹਿਣ ਵਾਲੇ ਸਨ। ਜਾਣਕਾਰੀ ਅਨੁਸਾਰ ਟਰੈਕਟਰ ਟਰਾਲੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ, ਜਿਸ ਦੇ ਕਾਰਨ ਇਹ ਮਾੜਾ ਹਾਦਸਾ ਵਾਪਰਿਆ। ਤੇ ਦੂਸਰੇ ਪਾਸੇ ਅਸੀਂ ਜਿਸ ਹਾਦਸੇ ਦੀ ਗੱਲ ਕੀਤੀ ਹੈ, ਜਿਸ ਮੁੰਡੇ ਨੂੰ ਕਰੰਟ ਲੱਗਿਆ ਉਹ ਵੀ ਸੇਵਾ ਹੀ ਨਿਭਾ ਰਿਹਾ ਸੀ। ਇਹ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ। ਦਰਅਸਲ ਇਹ ਸਮਾਣੇ ਦੇ ਅਧੀਨ ਪੈਂਦੇ ਕਸਬਾ ਘੱਗਾ ਤੋਂ ਆਈ, ਜਿੱਥੇ ਸ਼ਹੀਦੀ ਜੋੜ ਮੇਲਿਆਂ ਦੇ ਦੌਰਾਨ ਟੈਂਟ ਦੇ ਵਿੱਚ ਹੀ ਬਿਜਲੀ ਦੀ ਸਜਾਵਟ ਕਰ ਰਹੇ ਨੌਜਵਾਨ ਨੂੰ ਕਰੰਟ ਲੱਗ ਗਿਆ ਅਤੇ ਉਹ ਮੁੱਕ ਗਿਆ। ਇਹ ਮਾਪਿਆਂ ਦਾ ਇੱਕ ਨੌਜਵਾਨ ਇਕਲੌਤਾ ਪੁੱਤ ਸੀ। ਮ੍ਰਿਤਕ ਨੌਜਵਾਨ ਦੀ ਪਛਾਣ ਸਤਵਿੰਦਰ ਸਿੰਘ ਪਿੰਡ ਬੂਟਾ ਸਿੰਘ ਵਾਲਾ ਦੇ ਵਜੋਂ ਹੋਈ ਹੈ। ਘਟਨਾ ਦੀ ਜਾਣਕਾਰੀ ਦਿੰਦਿਆਂ ਇੱਥੋਂ ਦੇ ਸਰਪੰਚ ਅਮਰਜੀਤ ਸਿੰਘ ਅਤੇ ਪਿੰਡ ਦੇ ਵਿਅਕਤੀਆਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਸਤਵਿੰਦਰ ਸਿੰਘ ਲੰਗਰ ਦੇ ਟੈਂਟ ਦੇ ਵਿੱਚ ਬਿਜਲੀ ਦੀ ਸਜਾਵਟ ਦਾ ਕੰਮ ਕਰ ਰਿਹਾ ਸੀ ਅਤੇ ਇਸੇ ਦੌਰਾਨ ਹੀ ਉਸ ਦਾ ਹੱਥ ਬਿਜਲੀ ਦੀ ਤਾਰ ਨੂੰ ਲੱਗਿਆ, ਉਸ ਨੂੰ ਕਰੰਟ ਲੱਗ ਗਿਆ ਅਤੇ ਸਮਾਣਾ ਦੇ ਸਰਕਾਰੀ ਹਸਪਤਾਲ ਵਿਖੇ ਲਿਜਾਇਆ ਗਿਆ। ਇੱਥੇ ਹੀ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਨੌਜਵਾਨ ਪਰਿਵਾਰ ਦੇ ਵਿੱਚ ਇਕਲੌਤਾ ਪੁੱਤ ਸੀ। ਪੁੱਤ ਦੇ ਜਾਣ ਮਗਰੋਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇੱਧਰ ਸਰਕਾਰੀ ਹਸਪਤਾਲ ਦੇ ਵਿੱਚ ਐਮਰਜੈਂਸੀ 'ਚ ਤੈਨਾਤ ਡਾਕਟਰਾਂ ਦੇ ਵੱਲੋਂ ਵੀ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਨੌਜਵਾਨ ਦੀ ਬਾਂਹ ਤੇ ਕਰੰਟ ਲੱਗਿਆ ਸੀ, ਜਿਸ ਦੇ ਕਾਰਨ ਉਸ ਦੀ ਜਾਨ ਗਈ।
ਤੁਹਾਡਾ?
ਮੇਰਾ ਨਾਮ ਮਹਿਲ ਸਿੰਘ।
ਤੇ ਕਿਹੜਾ ਪਿੰਡ ਹੈ ਜੀ?
ਭਗਵਾਨਪੁਰਾ।
ਕੀ ਹਾਦਸਾ ਵਾਪਰਿਆ ਜਿਹੜਾ?
ਇਹ ਹਾਦਸਾ, ਬੱਚੇ ਟਰਾਲਾ ਲੈ ਕੇ ਆਏ ਸੀ ਇੱਥੇ ਮਹਾਰਾਜ ਦੇ ਦਰਸ਼ਨ ਦ- ਕਰਨ ਨੂੰ ਤੇ ਇੱਥੇ ਆ ਜਦੋਂ ਵਾਪਸ ਜਾਂਦੇ ਆ ਤੇ ਆ ਉਹਨਾਂ ਦਾ ਆਹ ਘਟਨਾ ਹੋ ਗਈ ਤੇ ਸਾਨੂੰ ਪਤਾ ਲੱਗਾ ਤੇ ਅਸੀਂ ਇੱਥੇ ਆਏ ਹਾਂ। ਤੇ ਇੱਥੇ ਬਹੁਤ ਮਾੜੀ ਘਟਨਾ ਹੋਈ ਹੈ। ਬੱਚੇ, ਇੱਕ ਤੇ ਸਾਡਾ ਪੋਤਰਾ ਸੀ ਮੇਰਾ ਲੱਗਦਾ ਤੇ ਇੱਕ ਲਾਗੋਂ ਗੁਆਂਢੋਂ ਮੇਰੇ ਹੋਏ ਤੇ ਬੱਚਾ ਚੌਦਾਂ ਕੁ ਸਾਲ ਦਾ ਉਮਰ ਹੈ ਜਿਹੜਾ ਬੱਚਾ ਛੋਟਾ, ਤੇ ਦੂਜੇ ਦੀ ਤੀਹ ਕੁ ਸਾਲ ਦੀ ਉਮਰ ਹੋਣੀ ਹੈ।
ਇਹ ਘਟਨਾ ਹੋ ਗਈ ਇਹਨਾਂ ਦੀ, ਬਹੁਤ ਮਾੜੀ ਗੱਲ ਹੈ ਤੇ ਇਹਨਾਂ ਦਾ ਕੋਈ ਨਾ ਕੋਈ ਮਹਾਰਾਜ ਮਾੜਾ ਕੀਤਾ, ਪਰ ਇਹਨਾਂ ਦਾ ਕੁਛ ਨਾ ਕੁਛ ਹੱਲ ਹੋਣਾ ਚਾਹੀਦਾ।
ਤੇ ਕਿੱਦਾਂ ਹੋਈ, ਕਿੱਦਾਂ ਘਟਨਾ ਦੱਸਿਆ?
ਵੀ ਉੱਦਾਂ ਵੀ ਇਹ ਟਰਾਲੇ ਤੇ ਜਾਣ ਡਏ ਸੀ ਤੇ ਮਗਰੋਂ ਟਰਾਲਾ ਆਂਦੇ ਵੱਜਾ ਜਾ ਕੇ ਤੇ ਉਹ ਟਰੈਕਟਰ ਇਸ ਬੰਨੇ ਬਦਲ ਕੇ ਹਿਸਾਬ ਨਾਲ ਦੂਜੇ ਬੰਨੇ ਮੂੰਹ ਲਾਤਾ ਟਰੈਕਟਰ ਦਾ। ਬਹੁਤ ਟਰੈਕਟਰ ਦਾ ਵੀ ਨੁਕਸਾਨ ਹੋ ਗਿਆ, ਟਰਾਲੇ ਦਾ ਵੀ ਨੁਕਸਾਨ ਹੋਇਆ।
ਤੇ ਕਿੰਨੇ ਲੋਕ ਸੀਗੇ ਨਾਲ ਜਿਹੜੇ ਸੰਗਤ ਸੀ?
ਇਹ ਬਾਰਾਂ ਬਾਰਾਂ ਤੇਰਾਂ ਜਣੇ ਸੀ ਨਾਲ ਟਰਾਲੇ 'ਚ।
ਤੁਹਾਨੂੰ ਕਿਵੇਂ ਇਨਫੋਰਮੇਸ਼ਨ ਮਿਲੀ?
ਸਾਨੂੰ ਫੋਨ ਗਿਆ ਇੱਥੋਂ ਮੁੰਡਿਆਂ ਨੇ ਵਿੱਚੋਂ ਜਿਹੜੇ ਮੁੰਡੇ ਸਹੀ ਉਹਨਾਂ ਫੋਨ ਕੀਤਾ ਤੇ ਅਸੀਂ ਫਿਰ ਉੱਥੋਂ ਭੱਜੇ ਤੇ ਬਾਰਾਂ ਵਜੇ ਸਾਨੂੰ ਪਤਾ ਲੱਗਾ ਤੇ ਅਸੀਂ ਉੱਥੋਂ ਫਿਰ ਗੱਡੀਆਂ ਲੈ ਕੇ ਆਏ ਹਾਂ।
ਤੇ ਬਾਕੀ ਜਿਹੜੀ ਸੰਗਤ ਨਾਲ ਸੀ ਉਹ ਠੀਕ ਹੈ ਜੀ?
ਉਹ ਵਿੱਚੋਂ ਉਹਨਾਂ ਨੂੰ ਵੀ ਸੱਟਾਂ ਲੱਗੀਆਂ ਮੁੰਡਿਆਂ ਨੂੰ।
ਉਹਨਾਂ ਦਾ ਇਲਾਜ ਕਿੱਥੇ ਚੱਲ ਰਿਹਾ ਜੀ?
ਉਹ ਲ- ਇੱਥੇ ਪਹਿਲੋਂ ਤਾਂ ਡੀਐਮਸੀ ਖਣੀ ਕਰਾਏ ਤੇ ਹੁਣ ਉੱਥੋਂ ਲ- ਸ਼ਹਿਰ ਲੈ ਗਏ, ਅੰਮ੍ਰਿਤਸਰ ਨੂੰ ਲੈ ਗਏ ਆ ਵੀ ਉੱਥੇ ਲਾਗੇ ਪੈਂਦਾ ਕਰਕੇ ਤੇ ਉੱਥੇ ਲੈ ਗਏ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਵੀ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ ਇਹਨਾਂ ਦਾ ਕੋਈ, ਜੋ ਮਹਾਰਾਜ ਅਹ, ਮਾੜਾ ਗਰੀਬ ਬੰਦੇ ਆ ਤੇ ਇਹਨਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਕੋਈ ਨਾ ਕੋਈ ਜੋ ਵੀ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਹੈ।
ਜੀ ਕੋਲ ਮੈਂ ਟੈਲੀਫੋਨ ਆਇਆ ਸੀਗਾ ਵੀ ਮੇਨ ਜੀਟੀ ਰੋਡ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ, ਤਾਂ ਜਿਸ ਦੇ ਉੱਤੇ ਮੈਂ ਅਤੇ ਇੱਕ ਮੇਰਾ ਸਾਥੀ ਕਰਮਚਾਰੀ ਗੁਰਮੁਖ ਸਿੰਘ ਅਸੀਂ ਮੌਕੇ 'ਤੇ ਪਹੁੰਚੇ। ਤਾਂ ਮੌਕੇ ਦੇ ਉੱਤੇ ਜਾ ਕੇ ਦੇਖਿਆ ਵੀ ਇੱਕ ਅ, ਟਰੱਕ ਟਰਾਲਾ ਵੱਡਾ ਅਤੇ ਟਰਾਲੀ ਦੀ ਜਿਹੜੀ ਹੈ ਟੱਕਰ ਹੋਈ ਸੀਗੀ। ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਜਿਨ੍ਹਾਂ ਦੇ ਵਿੱਚ ਕਰੀਬ ਦਸ ਬਾਰਾਂ ਵਿਅਕਤੀ ਸੀਗੇ, ਜਿਹਦੇ ਵਿੱਚੋਂ ਚਾਰ ਪੰਜ ਚਾਰ ਕੁ ਵਿਅਕਤੀ ਜਿਹੜੇ ਨਿਰਮਲ ਹਸਪਤਾਲ ਦਾਖਲ ਹੋਏ ਸੀ ਅਤੇ ਇੱਕ ਵਿਅਕਤੀ ਨੂੰ ਅਸੀਂ ਐਂਬੂਲੈਂਸ ਦੇ ਨਾਲ ਲੈ ਕੇ ਮੰਡੀ ਗੋਬਿੰਦਗੜ੍ਹ ਲੈ ਕੇ ਆਏ ਸੀਗੇ, ਜਿੱਥੇ ਉਹਨੂੰ ਡਾਕਟਰ ਨੇ ਮ੍ਰਿਤਕ ਕਰਾਰ ਦਿੱਤਾ। ਉਸ ਤੋਂ ਬਾਅਦ ਇਹ ਅਵਤਾਰ ਸਿੰਘ ਨਾਂ ਦਾ ਵਿਅਕਤੀ ਸੀਗਾ, ਇਹਨੂੰ ਅਪੋਲੋ ਹਸਪਤਾਲ ਵਿੱਚ ਲੈ ਕੇ ਗਿਆ ਸੀ, ਜਿੱਥੇ ਉਹਦੀ ਮੌਤ ਹੋ ਗਈ ਆ। ਇਹ ਸਾਰੇ ਸਾਰੇ ਵਿਅਕਤੀ ਇੱਕੋ ਹੀ ਪਿੰਡ, ਪਿੰਡ ਭਗਵਾਨਪੁਰਾ, ਥਾਣਾ ਭੀਖੀਵਿੰਡ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਨੇ। ਅਤੇ
ਕਿੰਨੇ ਜਣੇ ਦੀ ਟੋਟਲ ਡੈਥ ਹੋਈ ਹੈ ਜੀ?
ਟੋਟਲ ਦੋ ਬੰਦਿਆਂ ਦੀ ਡੈਥ ਹੋਈ ਹੈ ਇਹਨਾਂ ਦੇ ਵਿੱਚੋਂ। ਇੱਕ ਲੜਕਾ ਸੁਰਿੰਦਰ ਸਿੰਘ ਜਿਹਦੀ ਉਮਰ ਕਰੀਬ ਪੰਦਰਾਂ ਕੁ ਸਾਲ ਆ ਅਤੇ ਅਵਤਾਰ ਸਿੰਘ ਜਿਹਦੀ ਉਮਰ ਪੈਂਤੀ ਕੁ ਸਾਲ ਆ। ਅਤੇ ਅਸੀਂ ਅਗਲੀ ਕਾਰਵਾਈ ਹੈ ਜਿਹੜੀ ਆਪਣੀ ਉਹ ਕਾਨੂੰਨੀ ਕਾਰਵਾਈ।
ਤੇ ਜ਼ਖਮੀ ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਜ਼ਖਮੀ ਚਾਰ ਪੰਜ ਵਿਅਕਤੀ ਜਿਹੜੇ ਦਾਖ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨਿਰਮਲ ਹਸਪਤਾਲ ਤੋਂ ਅੱਗੇ ਸ਼ਾਇਦ ਅੰਮ੍ਰਿਤਸਰ ਵਗੈਰਾ ਹਸਪਤਾਲ ਦੇ ਵਿੱਚ ਉਹ ਲੈ ਕੇ ਚਲੇ ਗਏ।
ਜੀ ਦਾ ਹਾਂ, ਚਰਨਜੀਤ ਸਿੰਘ ਜੀ, ਕਿਸ ਤਰ੍ਹਾਂ ਘਟਨਾ ਹੋਈ ਹੈ, ਸੱਚ ਦੱਸੋ।
ਮੇਰਾ ਨਾਮ ਚਰਨਜੀਤ ਚੰਨਾ ਜੀ। ਇਹ ਸ਼ਹੀਦੀ ਜੋੜ ਮੇਲੇ ਨੂੰ ਦੇਖਦੇ ਹੋਏ ਲੰਗਰ ਲਾਇਆ ਸੀਗਾ ਜੀ, ਤਾਂ ਉਹਦੇ ਉੱਤੇ ਨਾ ਜਿਹੜੀ ਫੁੱਲ ਬੂਟੀਆਂ ਲਾ ਰਹੇ ਸੀਗੇ ਜੀ, ਉਹ ਜਿਸ ਟਾਈਮ ਟਰਾਂਸਫਾਰਮ ਉਤਾਰਿਆ ਹੋਇਆ ਸੀ ਤਾਂ ਇਹ ਮਨੀਮਾਨ ਉੱਪਰ ਚੜ ਗਿਆ ਜੀ।
ਹਾਂ,
ਅਜੇ ਰਸਤੇ 'ਚ ਗਿਆ ਜੀ, ਇਹਨਾਂ ਨੂੰ ਉਹਦੀ ਬਾਂਹ ਨੂੰ ਕਰੰਟ ਲੱਗਿਆ, ਪਰ ਡਿੱਗਣ ਸਾਰੀ ਮੌਤ ਹੋ ਗਈ।
ਇੱਥੇ ਡਾਕਟਰਾਂ ਨੇ ਡਾਕਟਰਾਂ ਕੋਲ ਲੈ ਕੇ ਆਏ?
ਡਾਕਟਰਾਂ ਕੋਲ ਲੈ ਕੇ ਸਮਾਣੇ ਹਸਪੀਟਲ ਪਹੁੰਚੇ ਜੀ, ਇਹਨਾਂ ਨੇ ਮੁਕਤ ਕਰਾ ਕਹਤਾ ਜੀ ਡੈਮੇਜ ਹੈ ਜੀ।
ਤੇ ਬਾਕੀ ਬਹੁ-
ਸਾਬਕਾ ਸੀ ਮੁੰਡਾ, ਕਿਸ ਕਿਸ ਤਰ੍ਹਾਂ ਸੇਵਾ ਕਰਦਾ ਸੀ ਸਾਰੀ?
ਬਹੁਤ ਜ਼ਿਆਦਾ।
ਚਲੋ ਜੀ, ਪਹਿਲਾਂ ਤਾਂ ਜੋ ਕੁਛ ਸੀਗਾ ਜੀ, ਹੁਣ ਤਾਂ ਮ- ਮੈਂ ਤਾਂ ਮੌਕੇ ਦਾ ਮੈਂਬਰ ਹੈ ਜੀ, ਤੇ ਜਿੱਥੇ ਹਾਂਜੀ ਹਾਂਜੀ ਸੇਵਾ ਦੇ ਥਾਂ ਤੇ ਸੇਵਾ ਕਰਦਾ ਸੀ।
ਪੰਚਾਇਤ ਮੈਂਬਰ ਵੀ ਹੈ?
ਕੋਈ ਇਹ ਨਹੀਂ ਕਹਿ ਸਕਦੇ ਵੀ ਚੌਵੀ ਘੰਟੇ ਇਹ ਸੀਗਾ, ਸੇਵਾ ਵੀ ਕਰ।
ਇਸ ਟਾਈਮ ਪੰਚਾਇਤ ਮੈਂਬਰ ਸੀ ਬੂਟਾ ਸਿੰਘ ਵਾਲੇ ਦਾ?
ਹਾਂਜੀ, ਮੌਕੇ ਦਾ ਪੰਚਾਇਤ ਮੈਂਬਰ ਹੈ ਜੀ, ਬੂਟਾ ਸਿੰਘ ਵਾਲੇ ਤੋਂ ਜੀ।
ਕਿਹੜੇ ਪਿੰਡ ਤੋਂ? ਇਹ ਆਪ ਵੀ ਸੀ?
ਹਾਂਜੀ ਹਾਂਜੀ।
ਨਾਮ ਪੂਰਾ ਇਹਦਾ?
ਇਹ ਮਨੀ ਮਾਨ ਹੀ ਕਹਿੰਦੇ ਨੇ ਜੀ।
ਮਨੀ ਮਾ
ਹੈਂ, ਮਨੀ
ਬਰਾੜ, ਬਰਾੜ ਜੀ, ਬਰਾੜ।
ਮਨੀ ਬਰਾੜ, ਮਨੀ ਬਰਾੜ।
ਬਰਾੜ ਜੀ। ਹਾਂਜੀ, ਮਨੀ ਬਰਾੜ।
ਉਮਰ ਕਿੰਨੀ ਕੁ ਇਹਦੀ?
ਉਮਰ ਇਹਦੀ ਸਤਾਈ ਕੁ ਸਾਲ ਦੇ ਲਮਸਮ।
ਜਸਵਿੰਦਰ, ਜਸਵਿੰਦਰ। ਅਮਰਜੀਤ ਸਿੰਘ।
ਅਮਰਜੀਤ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬੂਟਾ ਸਿੰਘ ਵਾਲਾ।
ਹਾਂ, ਜਿਹੜੇ ਹਾਦਸਾ ਹੋਇਆ, ਕਰੰਟ ਲੱਗਿਆ ਮੁੰਡੇ ਨੂੰ, ਕੀ ਨਾਮ ਹੈ ਇਹਦਾ?
ਮਨੀ ਸਿੰਘ ਜੀ।
ਹਾਂ, ਕਿਸ ਕਿਸ ਤਰ੍ਹਾਂ ਲੱਗਿਆ, ਕੀ ਬ- ਬਣੀ ਇਹ ਗੱਲ ਇਹ?
ਇਹ ਲਾਈਟ ਨਾਲ ਲੱਗਿਆ ਜੀ, ਇਹ ਲੜੀਆਂ ਲਾਉਂਦਾ ਸੀ।
ਅੱਛਾ।
ਉਹ ਆਦਾ ਮੇਲੇ ਵਾਸਤੇ ਨਾ ਅ, ਲੰਗਰ।
ਲੜੀਆਂ ਕਿੱਥੇ ਲਾ ਰਹੇ ਸੀ?
ਘੱਗੇ ਲਵੇ ਜੀ।
ਲੰਗਰ ਲੰਗਰ ਲਾ ਰਹੇ ਸੀ?
ਹਾਂ, ਲੰਗਰ ਲਾਉਂਦੇ ਸੀ।
ਅੱਛਾ।
ਹਾਂਜੀ ਹਾਂ।
ਤੇ ਕਰੰਟ ਲੱਗਿਆ ਮੌਕੇ ਤੇ ਹੀ?
ਹਾਂ ਜੀ, ਮੌਕੇ ਤੇ ਕਰੰਟ ਲੱਗਿਆ।
ਇੱਥੇ ਲੈ ਫਿਰ ਨਾਲ ਦੀ ਨਾਲ?
ਘੱਗੇ ਅਸਮਾਨੇ ਲੈ ਕੇ ਆਈ ਹਸਪਤਾਲ।
ਉਮਰ ਕਿੰਨੀ ਹੈ ਇਹਦੀ?
ਹਾਂ, ਸਤਾਈ ਕੁ ਸਾਲ ਉਮਰ ਹੋਣੀ।
ਤੁਸੀਂ ਸਰਪੰਚ ਹੋ ਉੱਥੇ ਇਸ ਟਾਈਮ ਮੌਕੇ ਤੇ?
ਹਾਂਜੀ ਹਾਂ, ਮ- ਸਰਪੰਚ ਆ ਜੀ ਮੌਕੇ ਤੇ।
ਠੀਕ। ਕੀ ਨਾ ਕੀ ਨਾਮ ਦੱਸਿਆ ਤੁਸੀਂ ਆਪਣਾ?
ਹਾਂਜੀ ਹਾਂ, ਮੌਕੇ। ਅਮਰਜੀਤ ਸਿੰਘ, ਅਮਰਜੀਤ ਸਿੰਘ।
ਅਮਰਜੀਤ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬੂਟਾ ਸਿੰਘ ਵਾਲਾ।
ਹਾਂ, ਜਿਹੜੇ ਹਾਦਸਾ ਹੋਇਆ, ਕਰੰਟ ਲੱਗਿਆ ਮੁੰਡੇ ਨੂੰ, ਕੀ ਨਾਮ ਹੈ ਇਹਦਾ?
ਮਨੀ ਸਿੰਘ ਜੀ।
ਹਾਂ, ਕਿਸ ਕਿਸ ਤਰ੍ਹਾਂ ਲੱਗਿਆ, ਕੀ ਬ- ਬਣੀ ਇਹ ਗੱਲ ਇਹ?
ਇਹ ਲਾਈਟ ਨਾਲ ਲੱਗਿਆ ਜੀ, ਇਹ ਲੜੀਆਂ ਲਾਉਂਦਾ ਸੀ।
ਅੱਛਾ।
ਉਹ ਆਦਾ ਮੇਲੇ ਵਾਸਤੇ ਨਾ ਅ, ਲੰਗਰ।
ਲੜੀਆਂ ਕਿੱਥੇ ਲਾ ਰਹੇ ਸੀ?
ਘੱਗੇ ਲਵੇ ਜੀ।
ਲੰਗਰ ਲੰਗਰ ਲਾ ਰਹੇ ਸੀ?
ਹਾਂ, ਲੰਗਰ ਲਾਉਂਦੇ ਸੀ।
ਅੱਛਾ।
ਹਾਂਜੀ ਹਾਂ।
ਤੇ ਕਰੰਟ ਲੱਗਿਆ ਮੌਕੇ ਤੇ ਹੀ?
ਹਾਂ ਜੀ, ਮੌਕੇ ਤੇ ਕਰੰਟ ਲੱਗਿਆ।
ਇੱਥੇ ਲੈ ਫਿਰ ਨਾਲ ਦੀ ਨਾਲ?
ਘੱਗੇ ਅਸਮਾਨੇ ਲੈ ਕੇ ਆਈ ਹਸਪਤਾਲ।
ਉਮਰ ਕਿੰਨੀ ਹੈ ਇਹਦੀ?
ਹਾਂ, ਸਤਾਈ ਕੁ ਸਾਲ ਉਮਰ ਹੋਣੀ।
ਤੁਸੀਂ ਸਰਪੰਚ ਹੋ ਉੱਥੇ ਇਸ ਟਾਈਮ ਮੌਕੇ ਤੇ?
ਹਾਂਜੀ ਹਾਂ, ਮ- ਸਰਪੰਚ ਆ ਜੀ ਮੌਕੇ ਤੇ।
ਠੀਕ। ਕੀ ਨਾ ਕੀ ਨਾਮ ਦੱਸਿਆ ਤੁਸੀਂ ਆਪਣਾ?
ਹਾਂਜੀ ਹਾਂ, ਮੌਕੇ। ਅਮਰਜੀਤ ਸਿੰਘ, ਅਮਰਜੀਤ ਸਿੰਘ।
ਅਮਰਜੀਤ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬੂਟਾ ਸਿੰਘ ਵਾਲਾ।
ਹਾਂ, ਜਿਹੜੇ ਹਾਦਸਾ ਹੋਇਆ, ਕਰੰਟ ਲੱਗਿਆ ਮੁੰਡੇ ਨੂੰ, ਕੀ ਨਾਮ ਹੈ ਇਹਦਾ?
ਮਨੀ ਸਿੰਘ ਜੀ।
ਹਾਂ, ਕਿਸ ਕਿਸ ਤਰ੍ਹਾਂ ਲੱਗਿਆ, ਕੀ ਬ- ਬਣੀ ਇਹ ਗੱਲ ਇਹ?
ਇਹ ਲਾਈਟ ਨਾਲ ਲੱਗਿਆ ਜੀ, ਇਹ ਲੜੀਆਂ ਲਾਉਂਦਾ ਸੀ।
ਅੱਛਾ।